ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਇਸ ਟਾਈਮ ਅਸੀਂ ਡਡਵਿ- ਡਡਵਿੰਡੀ ਰੇਲਵੇ ਸਟੇਸ਼ਨ ਤੇ ਜਿਹੜੀ ਆ ਉਹ ਰੇਲ ਡੱਕ ਕੇ ਉਹ ਬੈਠੇ ਹੋਏ ਆ। ਸਾਡੀਆਂ ਜਿਹੜੀਆਂ ਵਾ ਮੰਗਾਂ ਇਹ ਸੀਗੀਆਂ ਵੀ ਅੱਜ ਭਗਵੰਤ ਮਾਨ ਸਰਕਾਰ ਜਿਹੜੀ ਆ, ਭਗਵੰਤ ਮਾਨ ਖੁਦ ਮਜੀਠੇ ਉਹ ਰੈਲੀ ਕਰ ਰਿਹਾ ਵਾ ਤੇ ਅਠਾਰਾਂ ਤੇ ਉੱਨੀ ਤਰੀਕ ਨੂੰ ਅਸੀਂ ਡੀਸੀ ਦਫ਼ਤਰਾਂ ਦੇ ਸਾਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਧਰਨੇ ਦਿੱਤੇ ਸੀਗੇ ਵੀ ਇੱਕ ਤਾਂ ਜਿਹੜਾ ਅ, ਬਿਜਲੀ ਐਕਟ ਦੋ ਹਜ਼ਾਰ ਪੱਚੀ ਆ, ਕੇਂਦਰ ਸਰਕਾਰ ਲੈ ਕੇ ਆ ਰਹੀ ਆ, ਜਿਹਦੇ ਤਹਿਤ ਚਿੱਪ ਵਾਲੇ ਮੀਟਰ ਧੜਾ ਧੜ ਲੱਗ ਰਹੇ ਆ, ਵੀ ਉਹਦਾ ਜਿਹੜਾ ਵਾ ਉਹ ਵਿਰੋਧ ਕੀਤਾ ਜਾਵੇ ਤੇ ਉਹ ਬਿੱਲ ਜਿਹੜਾ ਵਾ ਉਹਨੂੰ ਪਾਸ ਨਾ ਹੋਣ ਦਿੱਤਾ ਜਾਵੇ। ਉਹਦੇ ਨਾਲ ਹੀ ਆ ਜਿਹੜਾ ਮਨਰੇਗਾ ਸਕੀਮ ਖਤਮ ਕੀਤੀ ਆ, ਉਹਦਾ ਜਿਹੜਾ ਵਾ ਵਿਰੋਧ ਕੀਤਾ ਜਾਵੇ, ਉਹਨੂੰ ਪਹਿਲਾਂ ਦੀ ਤਰ੍ਹਾਂ ਜਿਹੜਾ ਬਹਾਲ ਰੱਖਿਆ ਜਾਵੇ। ਉਹਦੇ ਨਾਲ ਬੀਜ ਐਕਟ ਆ ਤੇ ਹੜ੍ਹਾਂ ਦਾ ਖਰਾਬਾ ਵਾ ਜਿਹੜਾ ਅਜੇ ਕਿਤੇ ਵੀ ਨਹੀਂ ਦਿੱਤਾ। ਇਹਨਾਂ ਦਾ ਸੁਪਰ ਮੁੱਖ ਮੰਤਰੀ ਝੂਠ ਮਾਰਦਾ ਗੁਜਰਾਤ ਦੇ ਵਿੱਚ ਜਾ ਕੇ ਵੀ ਅਸੀਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇ ਚੁੱਕੇ ਆ, ਜਦ ਕਿ ਪੰਜ ਕਿੱਲਿਆਂ ਤੱਕ ਇਹਨਾਂ ਨੇ ਕਿਹਾ ਸੀਗਾ ਅਸੀਂ ਵੀਹ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਨਹੀਂ ਅਜੇ ਦਿੱਤਾ ਤੇ ਜਿਹੜੇ ਕਾਸ਼ਤਕਾਰ ਆ ਉਹ ਉਦਾਂ ਹੀ ਰਹਿ ਰਹੇ ਆ। ਉਹਦੇ ਕਰਕੇ ਅਸੀਂ ਕਿਹਾ ਸੀ ਵੀ ਭਗਵੰਤ ਮਾਨ ਦੇ ਨਾਲ ਸਵਾਲ ਜਵਾਬ ਕਰਾਂਗੇ। ਸੱਤ ਤਰੀਕ ਦੀ ਮੀਟਿੰਗ ਦੇ ਕੇ ਭਗਵੰਤ ਮਾਨ ਮੁੱਕਰਿਆ ਆਇਆ ਵਾ। ਉਸ ਤੋਂ ਬਾਅਦ ਅੱਜ ਸਾਡੀ ਸੋਲਾਂ ਤਰੀਕ ਨੂੰ ਆਗੂਆਂ ਨੂੰ ਗ੍ਰਿਫਤਾਰ ਕੀਤਾ ਵਾ। ਪੰਧੇਰ ਸਿੰਘ ਜਿਹੜੇ ਆ ਉਹਨਾਂ ਦੇ ਅ, ਸਰਵਨ ਸਿੰਘ ਪੰਧੇਰ, ਉਹਨਾਂ ਸਣੇ ਸੋਲਾਂ ਆਗੂ ਜਿਹੜੇ ਆ ਸਾਡੇ ਉਹ ਜੇਲ੍ਹੀਂ ਡੱਕੇ ਹੋਏ ਆ ਔਰ ਜਿੰਨਾ ਚਿਰ ਉਹਨਾਂ ਆਗੂਆਂ ਨੂੰ ਰਿਹਾ ਨਹੀਂ ਕਰਦੇ, ਸਾਡੀਆਂ ਮੰਗਾਂ ਨਹੀਂ ਮੰਨਦੇ, ਓਨਾ ਚਿਰ ਤੱਕ ਜਿਹੜਾ ਵਾ ਆ ਰੇਲਵੇ ਟਰੈਕ ਜਾਮ ਰਹੂਗਾ।